प्यारे दोस्तो, मैं प्यार थे, थे, दोस्तों मैं ਤੁਹਾਡਾ ਆਪਣਾ ਸਤਪਾਲ ਸਿੰਘ ਲੰਗੂ ਦੇਵਾ ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੋਸਤੋ ਆਪਾਂ ਗੱਲ ਕਰਾਂਗੇ ਪਿਛਲੇ ਦਿਨੀ ਇੱਕ ਆਰਮੀ ਦੇ ਕਰਨਲ ਬਾਟ ਸਾਹਿਬ ਅਤੇ ਉਹਨਾਂ ਦੇ بیٹے ਦੇ ਨਾਲ ਹੋਈ ਕੁੱਟਮਾਰ ਦੇ ਸਬੰਧ ਵਿੱਚ ਜਿਹੜੇ ਸਸਪੈਂਡ ਹੋਏ ਚਾਰ ਪੁਲਿਸ ਇੰਸਪੈਕਟਰ ਤੇ ਉਹਨਾਂ ਦੇ ਨਾਲ ਅੱਠ ਹੋਰ ਮੁਲਾਜ਼ਿਮਾਂ ਦੇ ਬਾਰੇ ਦੇ ਵਿੱਚ ਪੁਲਿਸ ਦਾ ਤੇ ਆਰਮੀ ਦਾ ਪਬਲਿਕ ਦੇ ਵਿੱਚ ਕੀ ਰਿਸਪੈਕਟ ਹੈ ਕੀ ਇੱਜ਼ਤ ਹੈ ਇਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ ਤੇ ਇਸ ਵੇਲੇ ਤਾਂ ਇਸ ਤਰ੍ਹਾਂ ਲੱਗਦਾ ਹੈ ਤੇ ਪਹਿਲਾਂ ਵੀ ਕੁਝ ਜਿਹੜੀਆਂ ਪਿੱਛੇ ਆਪਾਂ ਘਟਨਾਵਾਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਬਹੁਤ ਮਹੀਨੇ ਦੇ ਵਿੱਚ ਦੋ ਤਿੰਨ ਪੁਲਿਸ ਅਫਸਰਾਂ ਨੂੰ ਉਮਰ ਕਹਿ ਤੱਕ ਦੀਆਂ ਸਜਾਵਾਂ ਜਿਹੜੀਆਂ ਹੋ ਰਹੀਆਂ ਉਹਦੇ ਨਾਲ ਜਿੱਥੇ ਪੁਲਿਸ ਦਾ ਅਕਸ ਔਰ ਲੋਕਾਂ ਦੇ ਵਿੱਚੋਂ ਭਰੋਸਾ ਜਿਹੜਾ ਪੁਲਿਸ ਆਪਣਾ ਖਤਮ ਕਰ ਚੁੱਕੀ ਹੈ ਮੈਂ ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ ਕਿਉਂਕਿ ਮੈਂ ਵੀ 28-29 ਸਾਲ ਇਸ ਮਹਿਕਮੇ ਦੀ ਵਰਦੀ ਪਾਈ ਆ ਬਹੁਤ ਸਾਰੇ ਅਫਸਰਾਂ ਨਾਲ ਕੰਮ ਕੀਤਾ ਬਹੁਤ ਵੱਡੀਆਂ ਰਿਕਵਰੀਆਂ ਔਰ ਵੱਡੇ ਕੇਸਾਂ ਦੇ ਨਾਲ ਸੰਬੰਧਤ ਰਹਾਂ ਪਰ ਇਹ ਕਿਉਂ ਗਵਾ ਚੁੱਕੀ ਇੱਥੇ ਸੋਚਣ ਦੀ ਲੋੜ ਹੈ ਹੁਣ ਇੱਕ ਐਡਾ ਵੱਡਾ ਮਿਲਟਰੀ ਦਾ ਅਫਸਰ ਹੈ ਕਰਨਲ ਰੈਂਕ ਐਸਐਸਪੀ ਰੈਂਕ ਤੋਂ ਉੱਪਰ ਹੁੰਦਾ ਉਹਦੇ ਨਾਲ ਇੱਕ ਔਨ ਡਿਊਟੀ ਔਨ ਸਰਵਿਸ ਜਿਹੜਾ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਹੋਣਾ ਉੱਥੇ ਪਹਿਲੀ ਗੱਲ ਤਾਂ ਇਹ ਹੈ ਵੀ ਉਸੇ ਪੁਲਿਸ ਟੀਮ ਨੇ ਇੱਕ ਦਿਨ ਪਹਿਲਾਂ ਇੱਕ ਬੱਚਾ ਕਡਨੈਪ ਹੁੰਦਾ ਉਹਦਾ ਰੈਸਕਿਊ ਕੀਤਾ ਔਰ ਇਨਕਾਊਂਟਰ ਹੋਇਆ ਸਾਰੀ ਪੁਲਿਸ ਨੂੰ ਪੰਜਾਬ ਦੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਔਰ ਲੋਕਾਂ ਨੇ ਬੜਾ ਸਰਾਇਆ ਇਸ ਚੀਜ਼ ਨੂੰ ਪਰ ਅਗਲੀ ਰਾਤ ਹੀ ਇਹ ਕਾਂਡ ਵਾਪਰਨ ਤੋਂ ਬਾਅਦ ਸਾਰੀ ਪੁਲਿਸ ਦੀ ਸਾਰੀ ਦੁਨੀਆ ਦੇ ਵਿੱਚ ਥੂ ਥੂ ਹੋ ਗਈ ਉਹਦਾ ਕਾਰਨ ਕੀ ਹੈ ਕਿਉਂਕਿ ਓਵਰ ਕੌਨਫੀਡੈਂਸ ਈਗੋ ਲੋੜ ਤੋਂ ਵੱਧ ਅਫਸਰਾਂ ਦੇ ਵੱਲੋਂ ਦਿੱਤੀਆਂ ਹੋਈਆਂ ਥਾਪੀਆਂ ਤੇ ਮੈਂ ਅੱਗੇ ਵੀ ਇੱਕ ਅਪੀਲ ਕਰਦਾ ਹੁਣਾ ਗੁਰਮੀਤ ਸਿੰਘ ਪਿੰਕੀ ਦਾ ਅਜੀਤ ਸਿੰਘ ਸੰਧੂ ਦਾ ਕਾ ਜਿਹੜੇ ਹੁਣ ਅਫਸਰ ਸਜ਼ਾ ਹੋ ਰਹੇ ਆ ਜਸਪਾਲ ਸਿੰਘ ਖਾਲੜਾ ਕੇਸ ਵਾਲੇ ਅੰਦਰ ਬੈਠੇ ਆ ਉਤੋਂ ਵੱਧ ਤੁਸੀਂ ਅੱਖਾਂ ਦੇ ਤਾਰੇ ਨਹੀਂ ਰਹਿ ਸਕਦੇ ਤੇ ਉਤੋਂ ਵੱਧ ਤੁਸੀਂ ਕੰਮ ਨਹੀਂ ਕਰ ਸਕਦੇ ਹਸ਼ਰ ਵੇਖ ਲਓ ਉਹਨਾਂ ਦਾ ਕੀ ਹੋਇਆ ਅਜੀਤ ਸਿੰਘ ਸੰਧੂ ਬਾਰੇ ਸਾਰੀ ਪੁਲਿਸ ਨੂੰ ਸਾਰੀ ਪੁਲਿਸ ਨੂੰ ਪਤਾ ਹੈ ਕੋਈ ਕੋਈ ਸੁਸਾਇਸਾਈਡ ਕੇਸ ਨਹੀਂ ਸੀ ਉਹ ਜੋ ਕੁਝ ਉਹਦੇ ਨਾਲ ਹੋਇਆ ਉਹਦਾ ਕਾਰਨ ਕੀ ਸੀ ਕਿ ਬਹੁਤ ਕੁਝ ਉਹ ਵੀ ਬਾਹਰ ਕੱਢਣ ਵਾਲਾ ਸੀ ਗੁਰਮੀਤ ਸਿੰਘ ਪਿੰਕੀ ਤੰਗ ਕੀਤਾ ਹੋਇਆ ਬਹੁਤ ਕੁਸ਼ ਬਾਰ ਕੱਢ ਕੇ ਗਿਆ ਇਹ ਹਕੀਕਤ ਹੁਣ ਪਟਿਆਲਾ ਜਿਹੜੀ ਪੁਲਿਸ ਦਾ ਜਿਹੜਾ ਇਹ ਕਾਰਨਾਮਾ ਹੈ ਆਰਮੀ ਦੇ ਨਾਲ ਸਿੱਧੀ ਇੱਕ ਟਸਲ ਪੈਦਾ ਹੋ ਗਈ ਤੇ ਮੈਨੂੰ ਇੱਕ ਸਮਝ ਨਹੀਂ ਲੱਗੀ ਵੀ ਆਰਮੀ ਇੰਨੀ ਕਮਜ਼ੋਰ ਕਿਵੇਂ ਹੋ ਗਈ ਜਿਆਦਾ ਇਹ ਹੈ ਵੀ ਆਰਮੀ ਕੋਈ ਰਾਹ ਹੀ ਨਹੀਂ ਛੱਡਣਾ ਚਾਹੁੰਦੀ ਉਹ ਸਟੈਪ ਬਾਈ ਸਟੈਪ ਚੱਲ ਰਿਹਾ ਵੀ ਪਹਿਲਾਂ ਐਸਐਸਪੀ ਨੂੰ ਮਿਲਦੇ ਆ ਫਿਰ ਅੱਗੇ ਡੀਆਈਜੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਹੁਣ ਗਵਰਨਰ ਨੂੰ ਜਾ ਕੇ ਮਿਲੇ ਆ ਵੀ ਕੱਲ ਨੂੰ ਇਹ ਲੋਕ ਨਾ ਕਹਿਣ ਕਿ ਸਾਡੇ ਵਾਸਤੇ ਕੋਈ ਰਾਹ ਛੱਡਿਆ ਸੀ ਵੀ ਤੁਸੀਂ ਕਿਉਂਕਿ ਆਰਮੀ ਦੇ ਪੰਜਾਬ ਦੇ ਵਿੱਚ ਦੋ ਇਤਿਹਾਸ ਹੈ ਸੁਮੇਧ ਸਿੰਘ ਸੈਣੀ ਜਦੋਂ ਐਸਐਸਪੀ ਚੰਡੀਗੜ੍ਹ ਸੀਗੇ ਉਸ ਵੇਲੇ ਵੀ ਇੱਕ ਲੈਫਟੀਨੈਂਟ ਦੇ ਨਾਲ ਇਹਨਾਂ ਨੇ ਜਾਤੀ ਕੀਤੀ ਸੀ ਕੁੱਟਮਾਰ ਕੀਤੀ ਸੀ ਔਰ 7 ਦਿਨ ਚੰਡੀਗੜ੍ਹ ਛਡਾਤਾ ਸੀ ਆਰਮੀ ਨੇ ਸੁਮੇਧ ਸਿੰਘ ਸੈਣੀ ਦੂਸਰੀ ਘਟਨਾ 1960 ਦੇ ਦਹਾਕੇ ਦੀ ਆ ਮੌਜੂਦਾ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੇ ਬੇਟੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਕੁਝ ਫੌਜੀ ਅਫਸਰ ਨੌਜਵਾਨਾਂ ਦੀਆਂ ਪਤਨੀਆਂ ਦੇ ਨਾਲ ਛੇੜਛਾੜ ਕੀਤੀ ਸੀ ਔਰ ਸਿਨੇਮੇ ਚ ਚਲੇ ਗਏ ਸੀ ਉਹ ਇਹ ਕੰਮ ਕਰਕੇ ਤੇ ਫੌਜ ਨੇ ਘੇਰਾ ਪਾ ਕੇ ਸਿਨੇਮੇ ਚੋਂ ਜਾ ਕੇ ਚੱਕ ਕੇ ਲਿਆ ਕੇ ਸਾਰੇ ਸ਼ਹਿਰ ਦੇ ਵਿੱਚ ਨੰਗੇ ਕਰਕੇ ਤੋਰੇ ਸੀ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦਾ ਦਖਲ ਮੰਗਿਆ ਉਹਨਾਂ ਨੇ ਤੇ ਪਰ ਜਿਹੜੀ ਮੁੱਖ ਮੰਤਰੀ ਦੀ ਗੱਡੀ ਸੀ ਮਿਲਟਰੀ ਨੇ ਗੇਟ ਤੇ ਖੜੀ ਕਰਾ ਕੇ ਤੇ ਆਪਦੇ ਹੈੱਡਕੁਆਰਟਰ ਕੁਆਟਰ ਤੱਕ ਮੁੱਖ ਮੰਤਰੀ ਤੁਰ ਕੇ ਗਿਆ ਸੀ ਤੇ ਮੁੰਡਾ ਤਾਂ ਮਿਲਟਰੀ ਨੇ ਦੇ ਦਿੱਤਾ ਸੀ ਸੀਐਮ ਨੂੰ ਤੇ ਕਹਿੰਦੇ ਵੀ 15 ਦਿਨ ਟਕੋਰਾ ਕਰੀ ਗਏ ਸੀ ਰੋੜਿਆਂ ਦੀ ਇੱਥੇ ਪਤਾ ਨਹੀਂ ਕਿਉਂ ਆਰਮੀ ਚੁੱਪ ਹੈ ਆਪਣਾ ਅਫਸਰ ਨਿਵਾਰ ਸੀ ਲੱਗਦਾ ਜਿਵੇਂ ਛੱਡ ਦਿੱਤਾ ਜਾਂ ਉਹ ਉਹ ਕੈਟਾਗਰੀ ਹੈ ਹੁਣ ਇੱਥੇ ਆ ਜਗੇ ਵੀ ਪੁਲਿਸ ਦੇ ਅਫਸਰ ਐਸਐਸਪੀ ਸਰਦਾਰ ਨਾਨਕ ਸਿੰਘ ਨਾ ਨਾਨਕ ਸਿੰਘ ਰੱਖਣ ਦੇ ਨਾਲ ਕੋਈ ਉਹ ਗੁਣ ਜੋੜਨੇ ਜ਼ਰੂਰੀ ਨਹੀਂ ਕਿਉਂਕਿ ਦੋ ਇੱਕ ਗੱਲਾਂ ਤਾਂ ਇਹਨਾਂ ਦੀ ਮੈਂ ਵੀ ਜਾਣਦਾ ਜਦੋਂ ਐਸਐਸਪੀ ਬਠਿੰਡਾ ਸਨ ਇੱਕ ਰਿਟਾਇਰਡ ਐਸਐਸਪੀ ਵਿਜੀਲੈਂਸ ਖੁਸ਼ੀ ਮੁਹੰਮਦ ਬਠਿੰਡੇ ਤੋਂ ਹੀ ਰਿਟਾਇਰ ਹੋਏ ਔਰ ਐਸਐਸਪੀ ਰਿੰਕ ਲਾਕਡਾਊਨ ਦੇ ਵਿੱਚ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ ਉਸ ਰਿਟਾਇਰਡ ਅਫਸਰ ਦੇ ਸਾਹਮਣੇ ਜੋ ਉਹਦੇ ਬੱਚੇ ਦੇ ਨਾਲ ਇਹਨੇ ਵਿਹਾਰ ਕੀਤਾ ਸੀ ਉਸ ਅਫਸਰ ਨਾਲ ਜਿਹੜਾ ਵਿਹਾਰ ਕੀਤਾ ਸੀ। ਤੇ ਉਹ ਅੰਦਰ ਇਹਨੂੰ ਕਰੋ ਬੰਦ ਨੂੰ ਲੈ ਜਾਓ ਥਾਣੇ। ਕੀ ਉਹ ਘਰੇ ਜਾ ਕੇ ਅਫਸਰ ਸੋਚਦਾ ਹੋਊਗਾ ਉਹਦੇ ਬੱਚੇ ਆਪਦੇ ਪਿਓ ਵੱਲ ਕੀ ਦੇਖ ਦੇਉਣਗੇ ਵੀ ਆ ਸਾਡਾ ਪਿਓ ਐਸਐਸਪੀ ਰਿਟਾਇਰ ਹੋਇਆ। ਇਹਦੀ ਆ ਇੱਜ਼ਤ ਹੈ। ਇਹਨਾਂ ਦੇ ਮਹਿਕਮੇ 'ਚ। ਮੈਂ ਕਹਿੰਦਾ ਲਹਨਤ ਹੈ ਜੀ ਨੌਕਰੀ ਕਰਨ ਦੀ ਯਾਰ ਮੈਂ 27-22 ਸਾਲ ਨੌਕਰੀ ਕੀਤੀ ਜੇ ਤੁਹਾਨੂੰ ਇਹ ਅੰਦਰ ਦੀਆਂ ਗੱਲਾਂ ਦੱਸਿਗੇ ਨਾ। ਆ ਜਿਹੜੇ ਸਾਡੇ ਵਰਗੇ ਆ ਮੁੱਛਾਂ ਏ ਕਰਕੇ ਤੇ ਆ ਮੋਢਿਆਂ ਤੇ ਸਟਾਰ ਲਾ ਕੇ ਫੂੰਫੂ ਕਰਦੇ ਫਿਰਦੇ ਆ ਜਿਹੜੀ ਦੁਰਦਸ਼ਾ ਇਹ ਅਫਸਰ ਕਰਦੇ ਆ ਗੰਦੀਆਂ ਗਾਲਾਂ ਧੀਆਂ ਦੀਆਂ ਗਾਲਾਂ ਤੱਕ ਅਫਸਰ ਕੱਢਦੇ ਆ ਮਲਾਮ ਕਿਹੜੀ ਗੱਲ ਕਰਦੇ ਤੁਸੀਂ ਅਸੀਂ ਤਾਂ ਇਹ ਸੋਚਦੇ ਹੁੰਦੇ ਸੀ ਜਦੋਂ ਜਦੋਂ ਅਸੀਂ ਭਰਤੀ ਹੋਏ ਅਸੀਂ ਮੱਧ ਵਰਗੀ ਘਰਾਂ ਚੋਂ ਗਏ ਉਹਨੇ ਕਿ ਪੜੇ ਲਿਖੇ ਸੀਗੇ ਪਰ ਹੁਣ ਤਾਂ ਉਮੀਦ ਇਹ ਕੀਤੀ ਜਾਂਦੀ ਸੀ ਵੀ ਆਹ ਪੀੜੀ ਤਾਂ ਬੜੀ ਪੜੀ ਲਿਖੀ ਆ ਚੰਗੇ ਘਰਾਂ ਚੋਂ ਆਏ ਆ ਇੱਕ ਆਈਪੀਐਸ ਅਫਸਰ ਗੰਦੀਆਂ ਗਾਲਾਂ ਕੱਢੇ ਇਸ ਤਰ੍ਹਾਂ ਦਾ ਵਿਹਾਰ ਕਰੇ ਕੋਈ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਤੇ ਫਿਰ ਅਸੀਂ ਕਹਿੰਨੇ ਵੀ ਕ੍ਰਿਮੀਨਲ ਗੱਠ ਜੋੜ ਕੀ ਆ ਪੁਲਿਸ ਦਾ ਇਸੇ ਅਸਰ ਦੇ ਉੱਤੇ ਇੱਕ ਵਿਵਾਦਿਤ ਗੈਂਗਸਟਰ ਸੀਗਾ ਸਿਮਾ ਸੇਮਾ ਬੇਬਲ ਉਹ ਅਖਬਾਰਾਂ ਦੇ ਵਿੱਚ ਖਬਰ ਲੱਗੀ ਸੀ ਮੈਂ ਕੋਈ ਆਪਣੇ ਵੱਲੋਂ ਗੱਲ ਨਹੀਂ ਕਹਿ ਰਿਹਾ ਉਹਦੀ ਜਾਂਚ ਵੀ ਕੀਤੀ ਸੀ ਉਸ ਗੈਂਗਸਟਰ ਤੋਂ ਬਹੁਤ ਵੱਡੀ ਰਿਸ਼ਵਤ ਚੱਕਾਂ ਦੇ ਰਾਹੀਂ ਲਈ ਗਈ ਸੀ ਇੱਕ ਐਨਕਾਊਂਟਰ ਦਾ ਡਰਾਵਾ ਦੇ ਕੇ ਉਹਦੇ ਪਰਿਵਾਰ ਚੱਕਾ ਰਾਈ on ਰਿਕਾਰਡ ਪਈ ਅਨਕੁਆਰੀ ਹੋ ਗਈ ਪਰ ਅਨਕੁਆਰੀ ਦਾ ਕੀ ਹੋਇਆ ਅਨਕੁਆਰੀ ਕਿਹਨੂੰ ਮਾਰਕ ਕੀਤੀ ਉਹ ਇਹ ਅਫਸਰ ਤੋਂ ਜੂਨੀਅਰ ਅਫਸਰ ਨੂੰ ਪੀਪੀਐਸ ਨੂੰ ਤੇ ਪੀਪੀਐਸ ਨੂੰ ਆਈਪੀਐਸ ਅਫਸਰ ਹੀ ਨਹੀਂ ਸਮਝਦੀ ਇਹ ਵੀ ਇਹ ਭਲੇਖਾ ਜਿਹੜਾ ਹੈਗਾ ਐਵੇਂ ਕੋਈ ਪਾਲੀ ਫਿਰਦਾ ਗੱਲ ਬਕਰੀ ਜਾ ਹੁਣ ਆਈਏ ਆਪਾਂ ਪਟਿਆਲੇ ਵਾਲੇ ਗੱਲ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਮੈਨੂੰ ਵੀ ਕਈ ਅਫਸਰਾਂ ਨੇ ਦੱਬੀ ਆਵਾਜ਼ ਦੇ ਵਿੱਚ ਜਾਂ ਮੁਲਾਜ਼ਮਾਂ ਨੇ ਗੱਲਾਂ ਦੱਸੀ ਉਹਦਾ ਕਾਰਨ ਵੱਡਾ ਇਹ ਹੈ ਵੀ ਕਰਨਲ ਸਾਹਿਬ ਦਾ ਕੁੱਟਮਾਰ ਦਾ ਮਾਮਲਾ ਕਿੰਨਕਾਉਂਟਰ ਨਾਲ ਜੁੜਦਾ ਜਿਹੜਾ ਇੱਕ ਦਿਨ ਪਹਿਲਾਂ ਹੋਇਆ ਕਰਨਲ ਸਾਹਿਬ ਦੀ ਕਾਰਵਾਈ ਦੇ ਨਾਲ ਉਹਨਕਾਉਂਟਰ ਖੁੱਲਦਾ ਸਾਰਾ ਕੰਮ ਖੁੱਲਦਾ ਹੁਣ ਡਰ ਉਹਦੇ ਚ ਇਹ ਹੁੰਦਾ ਵੀ ਜੇ ਸੀਬੀਆਈ ਨੂੰ ਜਾਂਚ ਲਈ ਜਾਂਦੀ ਆ ਜਾਂ ਕਿਸੇ ਆਜ਼ਾਦ ਅਥਾਰਟੀ ਨੂੰ ਇਹ ਜਾਂਚ ਲਈ ਜਾਂਦੀ ਹੈ ਤੇ ਇਹ ਸਾਰਾ ਕੁਝ ਜਿਹੜੇ ਜੂਨੀਅਰ ਮੁਲਾਜ਼ਮ ਹੁੰਦੇ ਡਰ ਦੇ ਮਾਰੇ ਉਹ ਹੀ ਨੰਗਾ ਕਰ ਦਿੰਦੇ ਐ ਐਗਜ਼ਾਮਪਲ ਦੇ ਤੌਰ ਤੇ ਕਿ ਦਿਨਾਨਗਰ ਗਰਦਾਸਪੁਰ ਜ਼ਿਲ੍ਹੇ ਚ ਇੱਕ ਐਨਕਾਉਂਟਰ ਹੋਇਆ ਸੀ ਉਹਦੇ ਵਿੱਚ ਜਿਹੜੇ ਉਹ ਮੁੰਡੇ ਸੀ ਉਹ ਥਾਣੇ 'ਚ ਹੀ ਮਾਰ ਕੇ ਉੱਥੇ ਹੀ ਖੂਨ ਦੇ ਨਮੂਨੇ ਜਿਹੜੇ ਸੀਗੇ ਭਰੇ ਗਏ ਤੇ ਅਸਾਲਟਾਂ ਜਿਹੜੀਆਂ ਰਿਕਵਰ ਹੋਈਆਂ ਸੀ ਉਹਨਾਂ ਨੂੰ ਗਰੀਸ ਉਸੇ ਤਰ੍ਹਾਂ ਲੱਗਿਆ ਹੋਇਆ ਸੀ ਤੇ ਜਿਹੜੀ ਐਫ ਆਈ ਆਰ ਦੇ ਮਤਲਬ ਕੋ ਉਹਨਾਂ ਨੇ ਫਾਇਰਿੰਗ ਕੀਤੀ ਸੀ ਪਹਿਲਾਂ ਪੁਲਿਸ ਪਾਰਟੀ ਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਮਾਰੇ ਜਾਂਦੇ ਆ ਪਰ ਜਿਹੜੀਆਂ ਅਸਾਲਟਾਂ ਰਿਕਵਰ ਉਹਨਾਂ ਮੁੰਡਿਆਂ ਦੇ ਕੋਲ ਹੋਈਆਂ ਉਹਨਾਂ ਦੇ ਵਿੱਚ ਗਰੀਸ ਹਜੇ ਉਸੇ ਤਰ੍ਹਾਂ ਲੱਗਿਆ ਹੋਇਆ ਸੀ ਤੇ ਫਾਇਰ ਤਾਂ ਉਹਨਾਂ 'ਚ ਹੋਣਾ ਹੀ ਕੀ ਸੀ ਉਹ ਫਿਰ ਵਿੱਚੋਂ ਹੀ ਜਦੋਂ ਮਲਾਜਮਾਂ ਪਰਿਵਾਰਾਂ ਦੇ ਨਾਲ ਪਰਿਵਾਰ ਪੈਰਵਾਈ ਕਰਦੇ ਸੀ ਕਿ ਮੁਲਾਜ਼ਮ ਤੰਗ ਕੀਤਾ ਜਾ ਕੇ ਉਹਨਾਂ ਨੇ ਪਰਿਵਾਰ ਨੂੰ ਸਾਰਾ ਕੁਝ ਦੱਸ ਦਿੱਤਾ ਉਹ ਜਾਂਚ ਸੀਬੀਆਈ ਨੂੰ ਚਲੀ ਗਈ ਤੇ ਸੀਬੀਆਈ ਨੇ ਜਦੋਂ ਵਕੂਹੇ ਵਾਲੀ ਜਗ੍ਹਾ ਦੀ ਮਿੱਟੀ ਦਾ ਨਮੂਨਾ ਲਿਆ ਉਹਨਾਂ ਨੇ ਮੈਚਿੰਗ ਕੀਤਾ ਉਸ ਇਨਕਾਊਂਟਰ ਵਾਲੀ ਮਿੱਟੀ ਖੂਨ ਦਾ ਜਿਹੜਾ ਨਮੂਨਾ ਲਿਆ ਸੀ ਤੇ ਉਹ ਥਾਣੇ ਦੀ ਮਿੱਟੀ ਦਾ ਨਮੂਨਾ ਲਿਆ ਉਹ ਮੈਚ ਕਰ ਗਈ ਸੀ ਪ੍ਰਾਪਰਟੀ ਕੇਸ ਦੇ ਨਾਲ ਤੇ ਉਹਦੇ ਵਿੱਚ ਉਮਰ ਕਹਿਤ ਸਜ਼ਾ ਹੋਏ ਹੋਏ ਆ ਉਹ ਮੁਲਾਜ਼ਮ ਹੁਣ ਇਹਦੇ ਵਿੱਚ ਡਰ ਜਿਹੜਾ ਅਗਲਾ ਡਰ ਹੈ ਵੀ ਅਫਸਰ ਕਰੇ ਹੋਰ ਕੋਈ ਏਡੀ ਵੱਡੀ ਗੱਲ ਨਹੀਂ ਅਫਸਰ ਤੱਕ ਗੱਲ ਜਾਂਦੀ ਹੋਵੇ ਮਿੰਟ ਜੀ ਡਿਸਪੋਸ ਕਰ ਦਿੰਦੇ ਆ ਮੁਲਾਜ਼ਮਾਂ ਨੂੰ 2 ਮਿੰਟ ਲਾਉਂਦੇ ਆ ਆਪਦੇ ਤੇ ਕਦੇ ਗੱਲ ਨਹੀਂ ਲੈਂਦੇ ਹੁੰਦੇ ਅਫਸਰ ਇਹਦੇ ਚ ਕਾਰਨ ਇਹ ਆ ਉਹ ਮੁਕਾਬਲੇ ਦੀਆਂ ਪਰਤਾਂ ਵੀ ਨਾਲ ਖੁੱਲ੍ਹਦੀਆਂ ਜਿਹੜੇ ਬੱਚੇ ਨੂੰ ਛੜਵਾਇਆ ਗਿਆ ਉਹਨੂੰ ਕਾਊਂਟਰ ਜਿਹੜਾ ਕਨਆਰਾਈ ਮੁੰਡੇ ਦਾ ਕੀਤਾ ਹੁਣ ਕੋਸ਼ੇ ਕਹਿ ਰਹੇ ਆ ਜੀ ਪੁਲਿਸ ਦਾ ਮਨੋਬਲ ਡਕਦਾ ਜੀ ਇਹਨਾਂ ਨੇ ਏਡੀ ਵੱਡੀ ਕੰਮ ਕੀਤਾ ਇਹ ਕੋਈ ਸਾਨ ਥੋੜੀ ਐ ਅਸੀਂ ਵਰਦੀ ਪਾਈ ਆ ਭਰਤੀ ਹੋਏ ਆ ਮਿਲਟਰੀ ਜਵਾਨ ਜਿਹੜੇ ਜਾਣਦੇ ਉਹਨਾਂ ਨੂੰ ਵੀ ਪਤਾ ਵੀ ਉੱਥੇ ਲੜਾਈ ਲੱਗਦੇ ਆ ਸਾਡੇ ਨਾਲ ਕੁਝ ਵੀ ਹੋ ਸਕਦਾ ਇਹ ਇੱਕ ਡਿਊਟੀ ਦਾ ਹਿੱਸਾ ਹੈ ਕੋਈ ਦੁਨੀਆ ਤੇ ਸੀ ਆਸਾਨ ਥੋੜੀ ਕੀਤਾ ਇਹਨਾਂ ਲੋਕਾਂ ਦੀ ਭਰਤੀ ਹੋਣ ਵੇਲੇ ਦੀ ਲਾਈਫ ਦੇਖ ਲਓ ਤੇ ਉਸ ਤੋਂ ਬਾਅਦ ਜਦੋਂ ਐਸਐਚਓ ਲੱਗਦੇ ਆ ਉਸ ਤੋਂ ਬਾਅਦ ਦੀ ਇਹਨਾਂ ਦੀ ਜ਼ਿੰਦਗੀ ਦੇਖ ਲਓ ਇਹਨਾਂ 'ਚ ਕੀ ਤਬਦੀਲੀਆਂ ਆਉਂਦੀਆਂ ਕੇਵਲੀਆਂ ਨਾਲ ਕੋਲੇ ਗੱਡੀਆਂ ਕਿਹੇ ਜਿਹੇ ਫੋਨ ਤਨਖਾਹਾਂ ਦੇ ਵਿੱਚ ਉਹ ਦੋ ਚੀਜ਼ਾਂ ਆ ਹੀ ਨਹੀਂ ਸਕਦੀਆਂ ਉਹ ਤੁਸੀਂ ਕੋਈ ਹਸਾਨ ਨਹੀਂ ਕਰ ਰਹੇ ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ ਇਹਨਾਂ ਨੂੰ ਕੁਰਸੀਆਂ ਤੇ ਮਾਨ ਇੱਜ਼ਤ ਮਿਲਦਾ ਤੁਹਾਨੂੰ ਇਨਾਮ ਦਿੱਤਾ ਗਿਆ ਤਰੱਕੀਆਂ ਦੀ ਐਲਾਨ ਕੀਤਾ ਗਿਆ ਪਰ ਇਹ ਥੋੜੀ ਆ ਵੀ ਤੁਸੀਂ ਤੇ ਜੇ ਇਹ ਕੰਮ ਕਰਕੇ ਤੁਹਾਨੂੰ ਕੋਈ اختیار ਮਿਲ ਜਾਂਦਾ ਵੀ ਤੁਸੀਂ ਜਿੱਦੀ ਮਰਜ਼ੀ ਪੱਗ ਲਾਉਣੋ ਜਿੱਦੇ ਮਰਜ਼ੀ ਕਿੱਟੇ-ਕੁੱਟੋ ਦੁੱਖ ਦੀ ਗੱਲ ਇਹ ਆ ਮਿਲਟਰੀ ਬਾਰਡਰ ਤੇ ਰਾਖੀ ਕਰਦੀ ਆ ਅਸੀਂ ਬੇਫਿਕਰ ਹੋ ਕੇ ਘਰਾਂ 'ਚ ਸੁੱਤੇ ਆ ਉਹਨਾਂ ਦੇ ਸਿਰ ਤੇ ਉਹਨਾਂ ਦੇ ਪਰਿਵਾਰ ਸਾਡੇ ਪਾਈ ਹੋਈ ਵਰਦੀ ਉੱਤੇ ਉਮੀਦ ਰੱਖਦੇ ਆ ਵੀ ਸਾਡੇ ਬੱਚੇ ਜੇ ਬਾਰਡਰ ਤੇ ਡਿਊਟੀ ਕਰਦੇ ਆ ਨਾ ਤੇ ਸਾਨੂੰ ਕੋਈ ਮੁਸੀਬਤ ਪੈਂਦੀ ਆ ਤੇ ਆਹ ਜਿਹੜੇ ਵਰਦੀ ਵਾਲੇ ਇਹ ਸਾਨੂੰ ਸਾਂਭਣਗੇ ਸਾਡੀ ਮਦਦ ਕਰਨਗੇ ਉਲਟਾ ਹੋਇਆ ਕੀ ਹੁਣ ਕੀ ਉਹ ਬਾਪ ਦੀਆਂ ਇੱਕ ਬੇਟੇ ਦੀਆਂ ਨਜ਼ਰਾਂ ਚ ਬਾਪ ਦੀ ਰਿਸਪੈਕਟ ਰਹੇਗੀ ਉਹਦੇ ਸਾਹਮਣੇ ਤੁਸੀਂ ਜੋ ਉਹਨੂੰ ਜਲੀਲ ਕੀਤਾ ਕੀ ਕੱਲ ਨੂੰ ਅਗਲਾ ਉਹਦੇ ਰਿਸ਼ਤੇਦਾਰ ਕੀ ਕਹਿਣਗੇ ਵੀ ਆਹ ਕਰਨਲ ਆ ਜਿਹੜਾ ਠੁੱਡਿਆਂ ਨਾਲ ਕੁੱਟਿਆ ਥਾਣੇਦਾਰਾਂ ਨੇ ਇਹ ਤੇ ਸਖਤ ਐਕਸ਼ਨ ਹੋਣਾ ਚਾਹੀਦਾ ਸੀ ਤਾਂ ਜੋ ਅੱਗੇ ਤੋਂ ਵੀ ਅਗਰ ਜੇ ਇਹ ਨਾ ਕੀਤਾ ਗਿਆ ਤੇ 30 35 ਸਾਲ ਵਾਲਾ ਜਿਹੜਾ ਪਿਛਲਾ ਇਤਿਹਾਸ ਉਹ ਡਰਾਉਣਾ ਸ਼ੁਰੂ ਹੋ ਰਿਹਾ ਤੇ ਪੰਜਾਬ ਦੇ ਲੋਕੋ ਜੀ ਅੱਜ ਤੁਸੀਂ ਕਿਸੇ ਦੇ ਪਈ ਆ ਤੇ ਚੁੱਪ ਕਰਕੇ ਬਹਿ ਜੋਂਗੇ ਜਮੇ ਜਿਹੜੇ ਰਟਾਇਰਡ ਮੁਲਾਜ਼ਮ ਹੈ ਮੂੰਹ ਚ ਘੁੰਗਣੀਆਂ ਪਾਈ ਬੈਠੇ ਆ ਤੇ ਜੇ ਇੱਕ ਦੋ ਬੋਲੇ ਵੀ ਆ ਤੇ ਮੈਨੂੰ ਕੀ ਮੈਂ ਉਹਨਾਂ ਨੂੰ ਕਹਾਂ ਇਹ ਰਟਾਇਰ ਹੋ ਕੇ ਵੀ ਇਹਨਾਂ ਦੇ ਵਿੱਚੋਂ ਡਰਤੇ ਉਹੀ ਜਿਹੜੀ ਉਹੀ ਜਲੀਲਤ ਜਲਾਲਤ ਪੁਣਾ ਜਿਹੜਾ ਹਜੇ ਵੀ ਨਹੀਂ ਜਾ ਰਿਹਾ ਇੱਕ ਹੋਰ ਕੋਈ ਕਰਨਲ ਸਾਹਿਬ ਦੀ ਵਾਈਫ ਦੇ ਬਾਰੇ ਕੋਈ ਹੋਰ ਕੇਸ ਦੇ ਰਿਲੇਟਡ ਗੱਲ ਯਾਰ ਉਹਦਾ ਕੀ ਸਬੰਧ ਹੈ ਇਸ ਕੇਸ ਨਾਲ ਸਾਨੂੰ ਉਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈ ਗੱਲ ਇਹ ਨਹੀਂ ਹੈ ਜੇ ਐਡੇ ਵੱਡੇ ਅਫਸਰ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਕੱਲ ਨੂੰ ਤੁਹਾਡੇ ਵਰਗਿਆਂ ਨੂੰ ਜੋ ਮਰਜ਼ੀ ਹੋ ਜੂਗਾ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ ਤੁਸੀਂ ਜਾਓਗੇ ਤੇ ਜਾਓਗੇ ਕਿੱਥੇ ਅੱਜ ਪਤਾ ਲੱਗਿਆ ਵੀ ਸਰਕਾਰ ਅੱਜ ਕੋਈ ਸਖਤ ਐਕਸ਼ਨ ਕਰਨ ਦੇ ਲੱਗੀ ਆ ਚੰਗੇ ਰਹਿਣਗੇ ਜੇ ਹਜੇ ਵੀ ਮੌਕਾ ਸਾਹਮ ਲੈਣਗੇ ਨਹੀਂ ਪਤਾ ਨਹੀਂ ਇਹ ਜੇ ਕਿਤੇ ਇਹ ਕਿ ਸੀਬੀਆਈ ਨੂੰ ਮੂਵ ਹੋ ਗਿਆ ਮਿਲਟਰੀ ਦੀ ਆਪਣੀ ਇੱਕ ਏਜੰਸੀ ਆ ਕਿਉਂਕਿ ਕਰਨਲ ਸਾਹਿਬ ਰੌ ਦੇ ਵਿੱਚ ਡਿਊਟੀ ਕਰਦੇ ਆ ਉਹ ਕਿਤੇ ਆਏ ਨੀ ਚੁੱਪ ਕੀਤੇ ਬੈਠੇ ਉਹ ਦਿਨ ਦੇ ਸਾਰਾ ਤਾਣਾ ਬਾਣਾ ਇਕੱਠਾ ਕਰ ਰਹੇ ਆ ਤੇ ਪਤਾ ਨਹੀਂ ਵੀ ਇਹ ਕਿੱਧਰ ਨੂੰ ਗੱਲ ਤੁਰ ਜੂਗੀ ਦੋ ਐਗਜ਼ਾਮਪਲ ਆ ਮੈਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਤੇ ਦੂਸਰੀ ਗੱਲ ਜਿਹੜੀ ਅਨ ਆਈਡੈਂਟੀਫਾਈ ਐਫ ਆਈ ਆਰ ਦਰਜ ਕੀਤੀ ਜਾਂਦੀ ਆ ਤੁਹਾਨੂੰ ਪਰਿਵਾਰ ਸਬੂਤ ਦੇ ਰਿਆ ਤੁਸੀਂ ਉਹਤੇ ਅਲੀਗੇਸ਼ਨ ਲਾਇਆ ਵੀ ਕਰਨਲ ਸਾਹਿਬ ਦੀ ਸ਼ਰਾਬ ਪੀਤੀ ਹੋਈ ਸੀ ਮੈਡੀਕਲ ਦੇ ਵਿੱਚ ਉਹਨਾਂ ਦੀ ਰਿਪੋਰਟ ਜਿਹੜੀ ਨਿਲ ਆ ਰਹੀ ਆ ਨਾਟ ਯੂਜ਼ ਅਲਕੋਹਲ ਆ ਰਹੀ ਆ ਤੁਸੀਂ ਤਾਂ ਉੱਥੇ ਝੂਠੇ ਹੋਗੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਖੁਦ ਬੋਲਦੇ ਰਹੇ ਆ ਲੋਕ ਸਭਾ ਦੇ ਵਿੱਚ ਜਦੋਂ ਵਹਿਬਲ ਕਾਂਡ ਹੋਇਆ ਵੀ ਪੰਜਾਬ ਦੇ ਵਿੱਚ ਅਣਪਛਾਤੀ ਪੁਲਿਸ ਵੀ ਆ ਤਾਂ ਦੂਜੀ ਅਣਪਛਾਤੀ ਪਟਿਆਲੇ ਦੇ ਵਿੱਚ ਬਣਾ ਦਿੱਤੀ ਗਈ ਉਮੀਦ ਹੈ ਮੁੱਖ ਮੰਤਰੀ ਸਾਹਿਬ ਇਹ ਤੇ ਸਖਤ ਕਾਰਵਾਈ ਕਰਨਗੇ ਕਰਨੀ ਵੀ ਬਣਦੀ ਹੈ ਚਾਹੀਦੀ ਵੀ ਉਹਨਾਂ ਨੂੰ ਕਰਨੀ ਕਿਉਂਕਿ ਇਸ ਤਰ੍ਹਾਂ ਦਾ ਵਿਹਾਰ ਜੇ ਏਡੇ ਏਡੇ ਅਸਰਾਂ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਹੋਇਆ ਤੇ ਆਮ ਲੋਕ ਕਿੱਥੇ ਜਾਣਗੇ ਇੱਕ ਕਾਰਵਾਈ ਮਸਾਲੀ ਹੋਣੀ ਚਾਹੀਦੀ ਹੈ ਤੇ ਦੂਸਰੀ ਗੱਲ ਇਹ ਹੈ ਇੱਕ ਜਿਹੜਾ ਸਬ ਇਨਸਪੈਕਟਰ ਰੈਂਕ ਦੀ ਭਰਤੀ ਹੈ ਸਰਕਾਰ ਨੂੰ ਬੰਦ ਕਰ ਦੇਣੀ ਚਾਹੀਦੀ ਹੈ ਕਿਉਂਕਿ ਅੱਗੇ ਇਨਸਪੈਕਟਰ ਭਰਤੀ ਹੁੰਦੇ ਸੀ ਜਾਂ ਐਸਐਸਆਈ ਭਰਤੀ ਹੁੰਦੀ ਸੀ ਜਿਹੜੇ ਇਨਸਪੈਕਟਰ ਭਰਤੀ ਹੁੰਦੇ ਸੀ ਉਹ ਚੰਗੇ ਪੜੇ ਲਿਖੇ ਬੱਚੇ ਆਉਂਦੇ ਸੀ ਨੌਜਵਾਨ ਮੁੰਡੇ ਚੰਗੇ ਘਰਾਂ ਚੋਂ ਤਕਰੀਬਨ ਆਉਂਦੇ ਸੀ ਤੇ ਉਹਨਾਂ ਦਾ ਇਹ ਹੁੰਦਾ ਸੀਗਾ ਵੀ ਉਹ ਉਹਨਾਂ ਦਾ ਕੋਰਸ ਕਰਦੇ ਆ ਜਾਂ 2-4 ਸ਼ਿਫਟਾਂ ਐਸਐਚਓ ਕੱਢਦੇ ਉਹ ਡੀਐਸਪੀ ਬਣ ਜਾਂਦੀ ਸੀ ਇਸੇ ਤਰ੍ਹਾਂ ਜਿਹੜਾ ਏਐਸਆਈ ਭਰਤੀ ਹੁੰਦਾ ਸੀ ਉਹਦਾ ਐਸਐਚਓ ਦੀ ਕੁਰਸੀ ਤੱਕ ਪਹੁੰਚਦਿਆਂ ਪਹੁੰਚਦਿਆਂ 11-12 ਸਾਲ ਦਾ 12-13 ਸਾਲ ਦਾ ਤਜਰਬਾ ਹੋ ਜਾਂਦਾ ਸੀ ਫੀਲਡ ਦਾ ਇਸ ਕਰਕੇ ਜਿਹੜੀ ਪਿਛਲੀ ਪੁਲਿਸ ਕਾਮਯਾਬ ਸੀਗੀ ਆਪਦੇ ਦੌਰ ਦੇ ਮਤਲਬ ਇੱਥੇ ਹੁਣ ਕੀ ਆ ਸਬ ਇੰਸਪੈਕਟਰ ਡਾਇਰੈਕਟ ਭਰਤੀ ਹੋਏ ਆ ਅੱਜ ਟ੍ਰੇਨਿੰਗ ਕੀਤੀ ਆ ਫਲੋਰ ਤੋਂ ਕੱਲ ਨੂੰ ਸਿਫਾਰਿਸ਼ ਕਰਾ ਕੇ ਐਸਐਚਓ ਬਹਿ ਕੇ ਨਾ ਉਹਨੂੰ ਕੀ ਫੀਲਡ ਦੇ ਕੰਮ ਦਾ ਪਤਾ ਨਾ ਉਹਨੂੰ ਕੀ ਮਹਿਕਮੇ ਦੇ ਕੰਮ ਦਾ ਪਤਾ ਨਾ ਹੀ ਕੋਈ ਰੁਚੀ ਆ ਸਿੱਖਣ ਦੀ ਵਿੱਚ ਅਸੀਂ ਇਹ ਨਹੀਂ ਕਹਿੰਦੇ ਜੇ ਭਰਤੀ ਕਰਨੇ ਵੀ ਆ ਤੇ ਘਟੋ ਘਟ 10 ਸਾਲ ਜਿਹੜੀ ਆ ਫੀਲਡ ਦੀ ਸਰਵਿਸ ਜ਼ਰੂਰੀ ਕਰਾਓ ਤੇ ਚੌਂਕੀ ਇਨਚਾਰਜ ਲੱਗਣਾ ਮੁੰਸੀਆਂ ਦੇ ਨਾਲ ਕੰਮ ਸਿੱਖਣ ਲੱਗਣ ਸਾਨੂੰ ਕੀ ਲੱਗਣਾ ਤੇ ਇਹਨਾਂ ਲੋਕਾਂ ਨੇ ਹੀ ਆ ਇਹਨਾਂ ਨੇ ਕੁਰਸੀਆਂ ਤੇ ਬੈਠਣਾ ਪਰ ਇੱਕ ਆਪਦਾ ਵਿਕਾਰ ਬਣਾ ਕੇ ਰੱਖਣ ਇੱਜ਼ਤ ਬਣਾ ਕਿਸੇ ਦੀ ਇੱਜ਼ਤ ਤੇ ਆਪਦੀ ਇੱਜ਼ਤ ਕਦੇ ਆਪਦੇ ਵੱਲ ਇਹ ਚੀਜ਼ ਨੂੰ ਝਾਕੇ ਦੇਖੋ ਵੀ ਜੇ ਸਾਡੇ ਨਾਲ ਸਾਡੇ ਬੱਚੇ ਦੇ ਸਾਹਮਣੇ ਇਹ ਜਹਾ ਸ਼ਰੋਇਆ ਹੁੰਦਾ ਤੇ ਅਸੀਂ ਕੀ ਮਹਿਸੂਸ ਕਰਦੇ ਆ ਫਿਰ ਉਹ ਪਰਿਵਾਰ ਰੋ ਰਿਹਾ ਅਸੀਂ ਪੰਜਾਬ ਦੇ ਲੋਕ ਬਿਆਨ ਬਿਆਨਾਂ ਤਾਂ ਕਿ ਸੀਮਤ ਤਾਂ ਕੋਈ ਸਮਾਜ ਸੇਵੀ ਦਾ ਮੂੰਹ ਨਹੀਂ ਖੁੱਲਿਆ ਕਿਸੇ ਪੱਤਰਕਾਰ ਦਾ ਚੱਜ ਦਾ ਮੂੰਹ ਨਹੀਂ ਖੁੱਲਿਆ ਇੰਨਾ ਡਰੇ ਕਿ ਇਸ ਤਰ੍ਹਾਂ ਦਾ ਇਨਾਂ ਚ ਪਿਆ ਹੋਇਆ ਲੋਕਾਂ ਚ ਉਹ ਮਾਰੀ ਜਾਣਾ ਜਦ ਤਣ ਉਹ ਨਹੀਂ ਉਹਦੇ ਆ ਹੀ ਜਾਣੀ ਕੋਈ ਮਾਰੀ ਮੋੜ ਜਮੀਰ ਆਪਦੀ ਜਾਗਦੀ ਰੱਖ ਲਓ ਜਿਹੜੇ ਪੱਤਰਕਾਰ ਬੋਲੇ ਉਹਨਾਂ ਦਾ ਧੰਨਵਾਦ ਤੇ ਇਹਦੇ ਵਿੱਚ ਇੱਕ ਹੋਰ ਕੜੀ ਵੀ ਜੁੜਦੀ ਆ ਉਹ ਕਿਤੇ ਫੇਰ ਜ਼ਿਕਰ ਕਰਾਂਗੇ ਅੱਪਾ ਅੱਜ ਨਹੀਂ ਕਰਦੇ ਦੂਸਰੀ ਗੱਲ ਵੀਰੋ ਜਿਹੜਾ ਇਹ ਨੈਕਸਸ ਆ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਹੁਣ ਇੱਕ ਗੁੰਡਾ ਇੱਕ ਗੈਂਗਸਟਰ ਹੈ ਉਹਦਾ ਹੁਣ ਕੀ ਡਰ ਰਿਹਾ ਹੈ ਕਿ ਇੱਕ ਐਸਐਸਪੀ ਦਾ ਗੱਠ ਜੋੜ ਸਾਹਮਣੇ ਆ ਗਿਆ ਨਾ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਰਾਣੂ ਕੇਸ ਪਿਆ ਕੋਈ ਹੈ ਜਿਹੜਾ ਉਹਦੇ ਵਿੱਚ ਬਚਿਆ ਹੋਵੇ ਇਹ ਹੈ ਕਿ ਨੈਕਸਸ ਹੈ ਪੰਜਾਬ ਦੇ ਵਿੱਚ ਇਹ ਤੋੜਨਾ ਬਹੁਤ ਜ਼ਰੂਰੀ ਆ ਕਿਉਂਕਿ ਇਹ ਜਿਹੜੀ ਸਰਕਾਰ ਹੈ ਤੇ ਤੋਂ ਲੋਕਾਂ ਨੇ ਬੜੀ ਉਮੀਦ ਕੀਤੀ ਸੀ ਪਹਿਲੀਆਂ ਪਹਿਲਾਂ ਤੋਂ ਤੰਗ ਆਏ ਲੋਕ ਇਹ ਇੰਨੀ ਵੱਡੀ ਗਿਣਤੀ ਦੇ ਵਿੱਚ ਸਰਕਾਰ ਨੂੰ ਵੀ ਹੁਣ ਚਾਹੀਦਾ ਵੇਖੋ ਜਿਹੜੇ ਤੁਸੀਂ ਚੰਗੇ ਕੰਮ ਕੀਤੇ ਆ ਨਸ਼ੇ ਦੇ ਕੰਮ ਕਰ ਰਹੇ ਹੋ ਵਿਲਨ ਗੋਡਾ ਇਹਦੇ ਤੇ ਇੱਕ ਮੋੜ ਹੋਰ ਵੀ ਹੁੰਦਾ ਏ ਤੂੰ ਅੱਗੇ ਜਾ ਕੇ ਉਧਰ ਨੂੰ ਵੀ ਹੱਥ ਪਾਓ ਤੇ ਲੜਾਈ ਲੜਨੀ ਜਦੋਂ ਬੰਦਾ ਲੜਨ ਲੱਗ ਜੇ ਫਿਰ ਭਾਈਦਿਆਂ ਨੂੰ ਰਾਹ ਇੱਕੋ ਜੇ ਹੁੰਦੇ ਐ ਐਵੇਂ ਡਰਿਆ ਇੰਨਾ ਵੀ ਡਰ ਜਿਹੜਾ ਪਾਲ ਲੈਣਾ ਉਹ ਵੀ ਕੋਈ ਚੰਗੀ ਗੱਲ ਨਹੀਂ ਮੁੱਦੇ ਤੇ ਬੋਲਣਾ ਕੋਈ ਗਨਾਹ ਨਹੀਂ ਹੁੰਦਾ ਠੀਕ ਆ ਅਸੀਂ ਪੁਲਿਸ ਦਾ ਵਰਦੀ ਪਾਈ ਆ ਪੁਲਿਸ ਦੀ ਨੌਕਰੀ ਕੀਤੀ ਆ ਪਰ ਇਸ ਚੀਜ਼ ਨੂੰ ਕਦੇ ਵੀ ਨਾ ਆਪ ਇਹ ਜਾਂ ਕੁਝ ਕੀਤਾ ਉਹਦੀ ਨੌਕਰੀ ਦੇ ਰਾਨ ਤੇ ਨਾ ਇਸ ਚੀਜ਼ ਨੂੰ ਕਦੇ ਕਦੇ ਇਹਦੀ ਇਸ ਚੀਜ਼ ਦੀ ਕਦੇ ਸਲਾਹਾ ਕਰਾਂਗੇ ਵੀ ਹਾਂਜੀ ਇਹ ਬਹੁਤ ਚੰਗਾ ਹੋਇਆ ਵੀ ਇਹਨਾਂ ਬੰਦੇ ਨੇ ਤਾਂ ਪਹਿਲਾਂ ਆਹ ਕੰਮ ਕੀਤਾ ਤੇ ਇਹਨਾਂ ਨੂੰ ਇਹ ਕੋਈ ਸਹਾਨ ਨਹੀਂ ਗਾ ਇਹ ਡਿਊਟੀ ਦਾ ਇੱਕ ਹਿੱਸਾ ਤੇ ਜੇ ਤੁਸੀਂ ਇਹ ਸੋਚੋ ਵੀ ਅਫਸਰ ਤੁਹਾਨੂੰ ਬਚਾ ਲੈਣਗੇ ਜਾਂ ਤੁਸੀਂ ਅਫਸਰਾਂ ਦਾ ਹੁੰਦਾ ਤੁਹਾਡੇ ਤੇ ਵਕਤ ਹੀ ਹੱਥ ਜਿੰਨਾ ਚਿਰ ਤੁਸੀਂ ਕੰਮ ਕਰ ਰਹੇ ਹੋ ਜਿੰਨਾ ਵਾਸਤੇ ਜਿੰਨਾ ਚਿਰ ਤੁਸੀਂ ਉਹਨਾਂ ਵਾਸਤੇ ਕੁਝ ਕਰ ਰਹੇ ਹੋ ਉਹਨਾਂ ਚਿਰ ਉਹ ਤੁਹਾਡੇ ਵੱਲ ਨਿਗਾਹ ਰੱਖਦੇ ਆ ਹੱਥ ਰੱਖਦੇ ਆ ਪਰ ਜਿੱਦਣ ਕੋਈ ਉਹਨਾਂ ਤੱਕ ਗੱਲ ਪਹੁੰਚਦੀ ਦੀ ਸੀ ਤੇ ਮਿੰਟ ਜੀ ਯੂ ਟਰਨ ਲੈ ਜਾਂਦੇ ਆ ਫਿਰ ਉਹ ਕਹਾਵਤਾ ਵੀ ਖੜੀ ਸਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ ਗਿਆ ਵੇ ਫਿਰ ਕੋਈ ਬਾਤ ਨਹੀਂ ਪੁੱਛਦਾ ਵੀ ਮੇਲੇ ਚ ਕੀ ਦਾ ਪਾਨਾ ਕੀ ਦਾ ਫੁੱਫੜਾ ਕਿਉਂਕਿ ਪੁਲਿਸ ਦਾ ਅਕਸ ਜਿਹੜਾ ਦੋ ਤਰ੍ਹਾਂ ਦਾ ਅਕਸ ਕਿਡਿਆਂ ਜਾਂਦਾ ਅਜੇ ਵੀ ਲੋਕ ਜਿਹੜੇ ਲੋਕਾਂ ਦੇ ਝਗੜੇ ਲੋਕਾਂ ਦੇ ਰੌਲੇ ਆਪਦੇ ਨਿੱਜੀ ਰੌਲੇ ਅਜੇ ਵੀ ਲੋਕ ਬਹੁਤ ਵੱਡੀ ਉਮੀਦ ਪੁਲਿਸ ਤੇ ਪੁਲਿਸ ਕੋਲ ਰੱਖਦੇ ਆ ਜਦੋਂ ਥਾਣੇ ਚ ਦਰਖਾਸਤ ਲੱਕੀ ਜਾਂਦੀ ਆ ਹਾਲਾਂਕਿ ਪੁਲਿਸ ਦੇ ਕਈ दखਲ ਅੰਦਾਜ਼ੀ ਨਹੀਂ ਹੁੰਦੇ ਕੇਸ ਪਰ ਚੰਗੇ ਪੁਲਿਸ ਅਫਸਰ ਉਹ ਉਹ ਮੈਟਰ ਕਰਾਉਂਦੇ ਆ ਕਿਉਂਕਿ ਸਾਰੇ ਅਦਾਲਤਾਂ ਤੱਕ ਜਾਣ ਜੋਗੇ ਨਹੀਂ ਹੁੰਦੇ ਉਸ ਵੇਲੇ ਬੰਦਾ ਖੜਾ ਸੋਚਦਾ ਵੀ ਇੱਧਰ ਥਾਣਾ ਹੈ ਇੱਧਰ ਅਦਾਲਤ ਹੈ ਐਪਲੀਕੇਸ਼ਨ ਉਹਦੇ ਹੱਥ 'ਚ ਫੜੀ ਆ ਅਦਾਲਤ ਵਾਲੇ ਪਾਸੇ ਨੂੰ ਚਾਗਦਾ ਤੇ ਉਹਨੂੰ ਇਹ ਦਿਸਦਾ ਵੀ 25000 ਫੀਸ ਚਾਹੀਦੀ ਆ ਜਿਹੜੀ ਵਕੀਲ ਨੂੰ ਵੀ ਦੇਣੀ ਆ ਕਿਉਂਕਿ ਵਕੀਲ ਨੇ ਆਪਦਾ ਉਹਦਾ ਕੰਮ ਹੈ ਉਹ ਪੜ੍ਹਿਆ ਲਿਖਿਆ ਉਹਨੇ ਆਪਣੀ ਡਿਗਰੀਆ ਕੀਤੀ ਉਹਨੇ ਲੈਣੀ ਆ ਫੀਸ ਫਿਰ ਉਹਨੂੰ ਦੂਜੀ ਗੱਲ ਇਹ ਦੱਸਦੀ ਵੀ ਅਦਾਲਤਾਂ ਦੇ ਵਿੱਚ ਹੋ ਸਕਦਾ ਮੈਂ 5 ਸਾਲ 4 ਸਾਲ ਮੇਰਾ ਨਾਮ ਕਿਸੇ ਇੱਕ ਪਾਸੇ ਕੇਸ ਲੱਗੀ ਫਿਰ ਉਹ ਥਾਣੇ ਵੱਲ ਦੇਖਦਾ ਵੀ ਯਾਰ ਮੈਨੂੰ ਵੀ ਉਹਨੂੰ ਲੱਗਦਾ ਹੈ ਵੀ ਥਾਣੇ 'ਚ ਮੈਂ ਜਾਊਂਗਾ ਜੇ ਕੋਈ ਚੰਗਾ ਥਾਣੇਦਾਰ ਉੱਥੇ ਮਿਲੂਗਾ ਤਾਂ ਸ਼ਾਇਦ ਮੇਰਾ ਕੰਮ ਜਿਹੜਾ ਛੇਤੀ ਹੋ ਜਾਊਗਾ ਔਰ ਸਸਤਾ ਤੇ ਟਿਕਾਊ ਇਨਸਾਬ ਦੀ ਝਾਕ ਦੇ ਵਿੱਚ ਲੋਕ ਜਾਂਦੇ ਔਰ ਲੋਕਾਂ ਦੇ ਹੁੰਦੇ ਵੀ ਬਹੁਤ ਲੋਕ ਜਿਹੜੇ 90% ਲੋਕਾਂ ਦੇ ਮਸਲੇ ਥਾਣੇ 'ਚ ਹੱਲ ਹੁੰਦੇ ਆਫਸਰ ਕਰਨ ਵਾਲਾ ਹੋ ਵੀ ਸੀ ਹਜੇ ਵੀ ਬਹੁਤ ਵੱਡੀ ਉਮੀਦ ਲੋਕਾਂ ਦੀ ਪੁਲਿਸ ਉੱਤੇ ਖੜੀ ਆ ਪਰ ਪੁਲਿਸ ਨੂੰ ਆਪਣੀ ਸ਼ੋਭੀ ਬਚਾਉਣੀ ਪਊਗੀ ਕੋਈ ਸਾਰਿਆਂ ਦਾ ਕੋਈ ਬినాਸ਼ ਨਹੀਂ ਹੈਗਾ ਵੀ ਪੁਲਿਸ ਦੇ ਵਿੱਚ ਸਾਰੇ ਲੋਕ ਹੀ ਇਸ ਤਰ੍ਹਾਂ ਦੇ ਹਨ ਬਹੁਤ ਚੰਗੇ ਤੋਂ ਚੰਗੇ ਇਨਸਾਨ ਪੁਲਿਸ ਦੇ ਵਿੱਚ ਪਈਆਂ ਮੌਜੂਦਾ ਜੇ ਮੈਂ ਗੱਲ ਕਰਾਂ ਸਰਦਾਰ ਗੁਰਮੀਤ ਸਿੰਘ ਚੋਹਾਨ ਐਸਐਸਪੀ ਫਿਰੋਜ਼ਪੁਰ ਸਰਦਾਰ ਭਿੰਦਰ ਸਿੰਘ ਸਿੱਧੂ ਐਲਕੇ ਯਾਦਵ ਸਾਹਿਬ ਜੀ ਵਰਿੰਦਰ ਕੁਮਾਰ ਜਿਹੜੇ ਸਾਜ਼ਿਸ਼ ਦਾ ਸ਼ਿਕਾਰ ਹੋਏ ਆ ਉਹਨਾਂ ਤੇ ਉਂਗਲ ਨਹੀਂ ਚੱਕੀ ਜਾ ਸਕਦੀ ਪੀਕੇ ਰਾਏ ਸਾਹਿਬ ਸੀ ਗੁਰੂ ਚੋਹਾਨ ਸਾਹਿਬ ਦਾ ਮੈਂ ਨਾਮ ਲੈ ਗਿਆ ਵਰਿੰਦਰ ਸਿੰਘ ਬਰਾੜ ਮੈਡਮ ਐਸਐਸਪੀ ਫਰੀਦਕੋਟ ਪਰ ਗਿਆ ਜੈਨ ਵੇਖੋ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਅਫਸਰ ਹੈ ਜਿਨ੍ਹਾਂ ਦੇ ਵਕਾਰ ਦੇ ਉੱਤੇ ਅੱਜ ਤੱਕ ਕੋਈ ਉਂਗਲ ਨਹੀਂ ਉੱਠ ਸਕੀ ਉਹਨਾਂ ਦੇ ਕਰਤਾਰ ਦੇ ਉੱਤੇ ਉਂਗਲ ਨਹੀਂ ਉੱਠ ਸਕੀ ਕਦੇ ਤੁਹਾਨੂੰ ਉਹ ਇਹ ਨਹੀਂ ਦੱਸਣਗੇ ਪ੍ਰੈਸ ਦੇ ਅੱਗੇ ਬੈਠੇ ਜਾ ਵੀ ਵਾਹ ਵਾਹ ਆਪਦੀ ਕਰਨਾ ਉਹਦਾ ਕੰਮ ਕਰਦੇ ਹੋਰ ਲੋਕਾਂ ਦਾ ਅੱਜ ਵੀ ਉਹਨਾਂ ਤੇ ਭਰੋਸਾ ਉਹਨਾਂ ਹੀ ਬਣਿਆ ਹੋਇਆ ਤੇ ਉਮੀਦ ਆ ਵੀ ਇਹਨਾਂ ਦੀ ਰੀਸ ਕਰਕੇ ਅਫਸਰ ਜਿਹੜੇ ਤੇ ਮੁਲਾਜ਼ਮ ਆਪਣਾ ਇਸ ਤਰ੍ਹਾਂ ਦਾ ਵਕਾਰ ਆ ਜਿਹੜਾ ਬਹਾਲ ਰੱਖੋ। चौहान ਸਾਹਿਬ ਦੀ ਤਰਨਤਾਰ ਤੋਂ ਬਦਲੀ ਹੋਈ ਸੀ ਲੋਕਾਂ ਨੇ ਹਾਰ-ਪਾਪਾ ਉੱਥੇ ਲੋਕਾਂ ਨੇ ਫੁੱਲ ਵਰਸਾ ਕੇ ਉਹਨਾਂ ਨੂੰ ਭੇਜਿਆ ਸੀ। ਇਹੋ ਜਿਹਾ ਕਿਰਦਾਰ ਬਿਲਡ ਕਰੋ। ਕੰਮ ਕਰਨ ਵਾਲੇ ਬਹੁਤ ਅਫਸਰ ਬੈਠੇ ਆ ਬਰਾੜ ਸਾਹਿਬ ਡੀਐਸਪੀ ਕਿੰਨਾ ਕੰਮ ਕਿੰਨੀ ਉਹਨਾਂ ਨੇ ਫਾਈਟ ਕੀਤੀ ਹੈ ਪਿੱਛੇ ਇਹਨਾਂ ਨੇ। ਕਦੇ ਕਿਸੇ ਵਾਦ-ਵਿਵਾਦ ਦਾ ਹਿੱਸਾ ਬਣਿਆ? चौहान ਸਾਹਿਬ ਕਦੇ ਕਿਸੇ ਵਾਦ-ਵਿਵਾਦ ਦਾ ਹਿੱਸਾ ਬਣਿਆ? ਜਿੱਥੇ ਮਾੜੀ ਜੀ ਕਿਸੇ ਨੇ ਮੋਢੇ ਤੇ ਹੱਥ ਰੱਖਿਆ ਨਾ ਰੱਬ ਸਮਝਣ ਲੱਗ ਜਾਨੇ ਪਤਾ ਨਹੀਂ ਇੱਕ ਵਰਦੀ ਪਾ ਕੇ ਅਸੀਂ ਆਪਣੇ ਆਪ ਨੂੰ ਕੀ ਸਮਝਦੇ ਹਾਂ ਤੇ ਸਾਡੀ ਸਪਾਈ ਰੈਂਕ ਤੋਂ ਲੈ ਕੇ ਇਨਸਪੈਕਟਰ ਰੈਂਕ ਤੱਕ ਅਸੀਂ ਦੁਵਾਨੀ ਦੀ ਇੱਜ਼ਤ ਨਹੀਂ ਸਾਡੀ ਮਹਿਕਮੇ ਵਿੱਚ ਇਹਨਾਂ ਅਫਸਰਾਂ ਦੇ ਅੱਗੇ ਚਾ ਲੀਡਰਾਂ ਦੇ ਅੱਗੇ ਮਾੜੇ ਤੇ ਚੜਦੇ ਹਾਂ ਅਸੀਂ ਵੀਡੀਓ ਕਿਸ ਤਰ੍ਹਾਂ ਲੱਗੀ ਇਹਨੂੰ ਲਾਈਕ ਅਤੇ ਸ਼ੇਅਰ ਕਰਿਓ ਕੱਲ ਨੂੰ ਇਹਦੂੰ ਅਗਲਾ ਵਿਸ਼ਾ ਲੈ ਕੇ ਬਾਕੀ ਅਸੀਂ ਕਰਨਲ ਸਾਹਿਬ ਦੇ ਪਰਿਵਾਰ ਦੇ ਨਾਲ ਖੜੇ ਹਾਂ ਜਿੱਥੇ ਸਾਡੀ ਲੋੜ ਹੋਊਗੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਉਹਨੂੰ ਇਨਸਾਫ਼ ਮਿਲਣਾ ਚਾਹੀਦਾ ਦੂਸਰੀ ਗੱਲ ਹੈ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਕੋਈ ਗਲਤੀ ਇਹਦੇ ਵਿੱਚ ਲੱਗਦਾ ਵੀ ਨਹੀਂ ਉਹਨਾਂ ਦੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ ਜਿਹਨੇ ਕੀਤਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜਾ ਨਜਾਇਜ਼ ਆ ਉਹਨੂੰ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ ਐਨੀ ਗੱਲ ਕਹਿ ਕੇ ਤੁਥੋ ਅੱਗੇ ਲੈਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ